Jvs times ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਗਵੀਰ ਆਜ਼ਾਦ। ਦਰਸ਼ਕੋ, ਪਿਛਲੇ ਕਾਫੀ ਦਿਨਾਂ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਬਲਕਾਰ ਸਿੱਧੂ ਦਾ ਮਸਲਾ ਸੋਸ਼ਲ ਮੀਡੀਆ ਤੇ ਭਖਿਆ ਹੋਇਆ ਸੀ। ਉਸ ਤੋਂ ਬਾਅਦ ਉਹਨਾਂ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਜਾਂਦੀ ਆ। ਹਾਲਾਂਕਿ ਉਹਨਾਂ ਨੇ ਕੋਈ ਵੀ ਪ੍ਰੈਸ ਕਾਨਫਰੰਸ ਨਹੀਂ ਕੀਤੀ। ਉਹਨਾਂ ਨੇ ਕਿਹਾ ਕਿ ਇਹ ਜਿਹੜੀ ਆਡੀਓ ਵਾਇਰਲ ਹੋਈ ਆ, ਇਹ ਸ਼ਰਾਰਤੀ ਅਨਸਰਾਂ ਵੱਲੋਂ ਉਹਨਾਂ ਨੂੰ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਹਨਾਂ ਵੱਲੋਂ ਇਸ ਤਰ੍ਹਾਂ ਦੀ ਕੋਈ ਟੀਕਾ ਟਿੱਪਣੀ ਨਹੀਂ ਕੀਤੀ ਗਈ ਜਾਂ ਕਿਸੇ ਦੇ ਖਿਲਾਫ ਨਹੀਂ ਬੋਲਿਆ ਗਿਆ। ਪਰ ਦੂਜੇ ਪਾਸੇ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਕਿਸੇ ਨੂੰ ਲੱਗਦਾ ਕਿ ਮੈਂ ਕਿਸੇ ਦੀ ਸ਼ਾਨ ਦੇ ਖਿਲਾਫ ਜਾਂ ਕਿਸੇ ਪ੍ਰਤੀ ਕੋਈ ਗਲਤ ਸ਼ਬਦ ਦਾ ਇਸਤੇਮਾਲ ਕੀਤਾ ਤਾਂ ਉਹਦੇ ਲਈ ਮਾਫੀ ਚਾਹੁੰਦਾ। ਪਰ ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਆ ਤੇ ਔਰਤਾਂ ਵੱਲੋਂ ਵੀ ਨਿਹਾਲ ਸਿੰਘ ਵਾਲਾ ਦੇ ਵਿੱਚ ਬਲਕਾਰ ਸਿੱਧੂ ਦਾ ਪੁਤਲਾ ਫੂਕਿਆ ਗਿਆ। ਕੀ ਕਾਰਨ ਆ, ਕਰਦੇ ਆ ਗੱਲਬਾਤ ਔਰਤਾਂ ਦੇ ਨਾਲ। ਹਾਂਜੀ ਮੈਮ, ਅੱਜ ਜਿਹੜਾ ਪੁਤਲਾ ਫੂਕਿਆ ਗਿਆ, ਕੀ ਕਾਰਨ ਸੀ?
ਅਹ ਮੈਂ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ ਡਿਸਟ੍ਰਿਕਟ ਪ੍ਰੈਜ਼ੀਡੈਂਟ ਮਹਿੰਦਰ ਪੱਤੋ। ਅੱਜ ਦਾ ਜਿਹੜਾ ਇਹ ਪੁਤਲਾ ਫੂਕਣ ਦਾ ਮਕਸਦ ਆ, ਇਹ ਇਹ ਆ ਵੀ ਬਲਕਾਰ ਸਿੱਧੂ ਐਮਐਲਏ ਹਲਕਾ ਰਾਮਪੁਰਾ ਫੂਲ, ਇਹਨਾਂ ਨੇ ਔਰਤ ਜਾਤੀ ਪ੍ਰਤੀ ਇੰਨੇ ਕੁ ਭੱਦੀ ਸ਼ਬਦਾਵਲੀ ਬੋਲੀ ਆ ਜਿਹੜੀ ਨਾ ਸਹਿਣਯੋਗ ਆ। ਇਸ ਕਰਕੇ ਅਸੀਂ ਆਮ ਮੁਲਾਜ਼ਮ ਤੌਰ ਤੇ ਨਹੀਂ, ਅਸੀਂ ਆਮ ਔਰਤਾਂ ਦੇ ਆਵਾਜ਼ ਉਠਾਉਣ ਲਈ ਅੱਜ ਇੱਥੇ ਜਿਹੜਾ ਇਹ ਬਲਕਾਰ ਸਿੱਧੂ ਦਾ ਪੁਤਲਾ ਫੂਕਿਆ ਹੈ। ਤੇ ਜਿਹੜਾ ਇਹ ਬਲਕਾਰ ਸਿੱਧੂ ਆ, ਇਹਨੇ ਕਿਸੇ ਨੂੰ ਵੀ ਨਹੀਂ ਬਖਸ਼ਿਆ। ਜਾਤੀਵਾਦ ਸ਼ਬਦ ਇਹਨੇ ਬੋਲੇ ਆ, ਰਾਮਗੜੀਆ ਸਮਾਜ ਨੂੰ ਇਹ ਬਹੁਤ ਹੀ ਭੈੜਾ ਬੋਲਿਆ ਹੈ। ਹਾਲਾਂਕਿ ਜਿਹੜਾ ਸਾਡਾ ਸਪੀਕਰ ਹੈ ਕੁਲਤਾਰ ਸਿੰਘ ਸੰਧਵਾਂ, ਉਹ ਵੀ ਇੱਕ ਰਾਮਗੜੀਆ ਸਮਾਜ ਨੂੰ ਬਿਲੋਂਗ ਕਰਦਾ। ਉਹਨਾਂ ਨੇ ਆਪਦੀ ਕੁਰਸੀ ਬਚਾਉਣ ਦੀ ਖਾਤਰ ਬਿਲਕੁਲ ਵੀ ਇਸ ਗੱਲ ਤੇ ਕੋਈ ਐਕਸ਼ਨ ਨਹੀਂ ਲਿਆ, ਕਿਉਂਕਿ ਅਸੀਂ ਔਰਤਾਂ ਹੋਣ ਦੇ ਨਾਤੇ ਅਸੀਂ ਆਂਗਣਵਾੜੀ ਮੁਲਾਜ਼ਮ ਯੂ- ਅਹ ਮੁਲਾਜ਼ਮਾਂ ਚੁਰਾਸੀ ਚੁਰੰਜਾ ਹਜ਼ਾਰਾਂ, ਇਸ ਕਰਕੇ ਅਸੀਂ ਆਮ ਜਨਤਾ ਦੀਆਂ ਔਰਤਾਂ ਜਿਹੜੀਆਂ ਘਰਾਂ 'ਚ ਦੱਬੀਆਂ ਕੁਚਲੀਆਂ ਪਈਆਂ ਨੇ, ਉਹਨਾਂ ਤੇ ਉਵੇਂ ਵੀ ਬਹੁਤ ਤਸ਼ੱਦਦ ਹੁੰਦੇ ਆ, ਉਹਨਾਂ ਦੀ ਆਵਾਜ਼ ਨੂੰ ਚੁੱਕਣ ਦੇ ਲਈ ਅੱਜ ਅਸੀਂ ਇੱਥੇ ਜਿਹੜਾ ਇਹ ਬਲਕਾਰ ਸਿੱਧੂ ਦਾ ਪੁਤਲਾ ਫੂਕਿਆ। ਜੇ ਬਲਕਾਰ ਸਿੱਧੂ ਔਰਤਾਂ ਤੋਂ ਮਾਫੀ ਨਹੀਂ ਮੰਗਦਾ ਤਾਂ ਜਿਹੜਾ ਸਾਡਾ ਸੰਘਰਸ਼ ਆ, ਇਹਨੂੰ ਅਸੀਂ ਹੋਰ ਅੱਗੇ ਤੇਜ਼ ਕਰਾਂਗੇ।
ਉਹਨਾਂ ਨੇ ਮਾਫੀ ਮੰਗੀ ਹੈ ਜੀ। ਆਡੀਓ ਵਾਇਰਲ ਹੋਣ ਤੋਂ ਬਾਅਦ ਉਹਨਾਂ ਦਾ ਇਹ ਕਹਿਣਾ ਕਿ ਇਹ ਕਿਸੇ ਸ਼ਰਾਰਤੀ ਅਨਸਰ ਨੇ ਬਣਾਈ ਹੈ, ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ?
ਬਿਲਕੁਲ ਝੂਠ ਆ ਇਹ, ਕੋਈ ਸੱਚਾਈ ਨਹੀਂ ਇਸ ਗੱਲ 'ਚ। ਜੇ ਇਹ ਸੱਚਾਈ ਸੀ ਤਾਂ ਇਹ ਆਪ ਮਤਲਬ ਮੀਡੀਆ ਨਾਲ ਸੰਪਰਕ ਕਰਕੇ ਕੈਮਰੇ ਤੇ ਆਪ ਆਉਂਦਾ।
ਜੀ।
ਬਿਲਕੁਲ ਇਹ ਗੱਲ ਆ ਜਿਹੜੀ ਇਹ ਝੂਠ ਆ, ਕਿਉਂਕਿ ਇਹ ਸਰਕਾਰ ਹੀ ਝੂਠਾਂ ਦੀ ਪੰਡ ਆ। ਇਹ ਐਨੀ ਦੇ ਯੋਗ ਤਾਂ ਹੈ ਨਹੀਂ ਸੀ, ਪਰ ਪਬਲਿਕ ਨੇ ਬਦਲਾਅ ਦੇ ਚਾਅ 'ਚ ਇਹਨਾਂ ਨੂੰ ਵੋਟਾਂ ਪਾ ਕੇ ਬਾਨਵੇਂ ਸੀਟਾਂ ਮਿਲ ਗਈਆਂ। ਇਹ ਇਹਨਾਂ ਸੀਟਾਂ ਦੇ ਲਾਇਕ ਨਹੀਂ ਸੀ, ਨਾ ਹੀ ਇਹ ਨੱਚ ਆਪਣਾ ਸੀਗੇ ਐਮਐਲਏ ਬਣਨ ਦੇ ਲਾਇਕ। ਇਹ ਸਿਰਫ ਸਟੇਜਾਂ ਤੇ ਨੱਚਣ ਵਾਲੇ ਸੀ, ਉਹੀ ਕੰਮ ਸੀ, ਉਹੀ ਭੰਡਾਂ ਵਾਲਾ ਕੰਮ ਕਰੀ ਜਾਂਦੇ ਆ।
ਨਿਹਾਲ ਸਿੰਘ ਵਾਲਾ ਚ ਪੁਤਲਾ ਫੂਕਿਆ ਗਿਆ ਜਾਂ
ਪੂਰੇ ਪੰਜਾਬ 'ਚ ਅੱਜ ਬਲਾਕ ਪੱਧਰ ਤੇ ਜਿਹੜੇ ਬਲਕਾਰ ਸਿੱਧੂ ਦੇ ਪੁਤਲੇ ਫੂਕੇ ਗਏ ਆ।
ਹੋਰ ਕਿਹੜੇ ਕਿਹੜੇ ਤੁਹਾਡੇ ਨਾਲ ਜਥੇਬੰਦੀਆਂ ਨੇ?
ਅਹ ਸਾਡੇ ਨਾਲ ਫਿਲਹਾਲ ਤਾਂ ਸਾਡੀ ਆਪਦੀ ਜਥੇਬੰਦੀ ਆ, ਤੇ ਬਾਕੀ ਇਹ ਆ ਵੀ ਟਾਈਮ ਜੇ ਤੇ ਗੱਲ ਹੋਣ ਕਰਕੇ ਅਸੀਂ ਜਿਹੜਾ ਜ਼ਿਆਦਾ ਕਾਲ ਨਹੀਂ ਦੇ ਸਕੇ।
ਤੁਸੀਂ ਕਿਹਾ ਕਿ ਜਿਹੜਾ ਬਲਕਾਰ ਸਿੱਧੂ ਮਾਫੀ ਮੰਗੇ ਔਰ ਕੀ ਲੱਗਦਾ ਕਿ ਇਸ ਵਿਰੋਧ ਤੋਂ ਬਾਅਦ ਉਹ ਮਾਫੀ ਮੰਗੇਗਾ?
ਹਾਂ। ਇਹ ਤਾਂ ਹੁਣ ਉਹਦੇ ਤੇ ਡਿਪੈਂਡ ਆ, ਜੇ ਮਾਫੀ ਮੰਗਦਾ ਹੈ ਥੋੜਾ ਬਚਾਅ ਹੋ ਜੂ ਆ, ਜੇ ਨਹੀਂ ਮਾਫੀ ਮੰਗਦਾ ਤਾਂ ਅਸੀਂ ਉਹਦੇ ਘਰ ਤੱਕ ਪਹੁੰਚਾਂਗੇ।
ਮੈਂ ਕੁਲਵੰਤ ਕੌਰ, ਆਂਗਣਵਾੜੀ ਮੁਲਾਜ਼ਮ ਯੂਨੀਅਨ ਬਲਾਕ ਨਿਹਾਲ ਸਿੰਘ ਵਾਲਾ ਤੋਂ ਪ੍ਰਧਾਨ ਹਾਂ, ਬਲਾਕ ਨਿਹਾਲ ਸਿੰਘ ਵਾਲਾ ਦੇ ਪ੍ਰਧਾਨ ਹਾਂ।
ਬਲਕਾਰ ਸਿੱਧੂ ਦੀ ਆਡੀਓ ਵਾਇਰਲ ਹੁੰਦੀ ਹੈ ਜੀ, ਉਸ ਤੋਂ ਬਾਅਦ ਉਹਨਾਂ ਵੱਲੋਂ ਮਾਫੀ ਮੰਗੀ ਜਾਂਦੀ ਹੈ।
ਹਾਂਜੀ।
ਤੇ ਅੱਜ ਤੁਹਾਡੇ ਵੱਲੋਂ ਪੁਤਲਾ ਫੂਕਿਆ ਗਿਆ, ਕੀ ਕਹਿਣਾ ਚਾਹੁੰਦੇ?
ਬਲਕਾਰ ਸਿੱਧੂ ਵੱਲੋਂ ਕੋਈ ਵੀ ਮਾਫੀ ਨਹੀਂ ਮੰਗੀ ਗਈ ਹੈਗੀ। ਬਹੁਤ ਹੀ ਮੰਦੀ ਜਿਹੜੀ ਸ਼ਬਦਾਵਲੀ ਉਹਨੇ ਔਰਤ ਲਈ ਬੋਲੀ ਆ। ਅਸੀਂ ਤਾਂ ਕਰਕੇ ਅੱਜ ਮਹਿਲਾ ਦਿਵਸ ਦੇ ਤੌਰ ਤੇ ਔਰਤਾਂ ਦੇ ਹੱਕ ਦੀ ਆਵਾਜ਼ ਉਠਾਉਂਦਿਆਂ ਹੋਇਆਂ ਸਾਰੀਆਂ ਔਰਤਾਂ ਨੂੰ ਇਸ ਲਈ ਇਸ ਮੈਦਾਨ ਦੇ ਵਿੱਚ ਆਉਣ ਲਈ ਕਹਿੰਦੇ ਆ ਵੀ ਸਾਰੀਆਂ ਔਰਤਾਂ ਅੱਗੇ ਆਓ, ਤਾਂ ਜੋ ਕਿ ਇਹੋ ਜਿਹੇ ਐਮਐਲਏ ਨੂੰ ਪਤਾ ਲੱਗ ਸਕੇ ਔਰਤ ਦੀ ਤਾਕਤ ਦਾ, ਵੀ ਔਰਤ ਨੂੰ ਮੰਦਾ ਕਿਸ ਤਰ੍ਹਾਂ ਬੋਲਣਾ ਵਾ। ਜੇ ਤਾਂ ਬਲਕਾਰ ਸਿੱਧੂ ਮਾਫੀ ਮੰਗਦਾ ਤਾਂ ਸ਼ਾਇਦ ਉਹਦਾ ਕੋਈ ਬਚਾਅ ਹੋ ਸਕਦਾ ਵਾ। ਜੇ ਉਹ ਸਮਝਦਾ ਉਹਦੇ ਘਰੇ ਮਾਂ, ਭੈਣ, ਧੀ ਹੈਗੀ ਆ, ਜੇ ਉਹਨਾਂ ਦੀ ਇੱਜ਼ਤ ਕਰਦਾ ਤਾਂ ਉਸਨੂੰ ਅੱਗੇ ਆ ਕੇ ਮੀਡੀਆ ਦੇ ਵਿੱਚ ਮਾਫੀ ਮੰਗਣੀ ਚਾਹੀਦੀ ਆ। ਉਸ ਔਰਤ ਨੂੰ ਨਾਲ ਲਿਆ ਕੇ, ਆਪਦੀ ਪਾਰਟੀ ਦੀ ਔਰਤ ਇਹਨਾਂ ਦੀ ਉੱਚ ਅਹੁਦੇ ਤੇ ਆ ਬਿਰਾਜਮਾਨ, ਜਿਹਨੂੰ ਇਹ ਇਹੋ ਜਿਹੀ ਮੰਦੀ ਸ਼ਬਦਾਵਲੀ ਬੋਲ ਰਿਹਾ ਵਾ, ਤੇ ਇਹਨਾਂ ਨੂੰ ਬਿਲਕੁਲ ਹੀ ਸ਼ਰਮ ਹੈ ਨਹੀਂਗੀ। ਇਹਨਾਂ ਦੇ ਐਮਐਲਏ ਜੋ ਕੁਝ ਕਰ ਰਹੇ ਨੇ, ਅਸੀਂ ਆਪ ਸਰਕਾਰ ਤੋਂ, ਭਗਵੰਤ ਮਾਨ ਤੋਂ ਵੀ ਮੰਗ ਕਰ ਰਹੇ ਹਾਂ ਵੀ ਜਿਸ ਤਰ੍ਹਾਂ ਉਹ ਝੂਠੇ ਡਰਾਮੇ ਕਰ ਰਹੇ ਆ ਚਿੱਟੇ ਵਾਲਿਆਂ ਦੇ ਘਰ ਢਵਾ ਕੇ, ਪਰ ਆਪਦੇ ਉਹਦੇ ਮੁਲਾਜ਼ਮ ਜਿਹੜੇ ਚਿੱਟਾ ਵੇਚ ਰਹੇ ਨੇ, ਉਹਦੀਆਂ ਆਪਦੇ ਐਮਐਲਏ ਚਿੱਟਾ ਬਕਵਾ ਰਹੇ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ। ਇਹੋ ਜਿਹੇ ਮੰਦੀ ਸ਼ਬਦਾਵਲੀ ਉਹਦੇ ਐਮਐਲਏ ਬੋਲ ਰਹੇ ਨੇ, ਤੇ ਆਪਣੀ ਸਰਬਜੀਤ ਕੌਰ ਮਾਨੂਕਾ ਦਾ ਕੀ ਕੁਛ ਸਾਹਮਣੇ ਆ ਰਿਹਾ ਵਾ, ਉਹਨਾਂ ਦੇ ਕੋਈ ਵੀ ਐਕਸ਼ਨ ਨਹੀਂ ਲਿਆ ਜਾ ਰਿਹਾ ਇਹਨਾਂ ਤੋਂ। ਅਸੀਂ ਇਹੀ ਭਗਵੰਤ ਮਾਨ ਤੋਂ ਮੰਗ ਕਰਦੇ ਹਾਂ ਵੀ ਜੇ ਉਹ ਸੱਚੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਨੇ, ਬਚਾਅ ਦੇ ਹਮਾਇਤੀ ਨੇ, ਉਹਨਾਂ ਨੇ ਸਰਕਾਰ ਲਿਆਂਦੀ ਆ, ਬਾਨਵੇਂ ਐਮਐਲਏ ਜਿੱਤ ਕੇ ਉਹਨਾਂ ਦੀ ਸਰਕਾਰ ਬਣੀ ਆ, ਤਾਂ ਉਹ ਲੋਕਾਂ ਦੇ ਹੱਕ ਵਿੱਚ ਆਉਣ, ਅੱਗੇ ਇਹੋ ਜਿਹੇ ਐਮਐਲਏ ਨੂੰ ਡਿਸਮਿਸ ਆਪਦਾ ਡਿਸਮਿਸ ਕਰਨ, ਤਾਂ ਜੋ ਕਿ ਅੱਗੋਂ ਤੋਂ ਦੂਸਰੇ ਐਮਐਲਏ ਨੂੰ ਕੋਈ ਸੇਧ ਮਿਲ ਸਕੇ।